ਆਮ ਆਦਮੀ ਪਾਰਟੀ ਜਿੰਦਾਬਾਦ, ਗੁਰਮੀਤ ਕੌਰ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਅਰਵਿੰਦ ਕੇਜਰੀਵਾਲ ਜਿੰਦਾਬਾਦ,
ਇਸ ਲਈ ਭਰਾਓ, ਕੱਲ੍ਹ ਦਿਲਾਂ ਦੀਆਂ ਡੈਰੀਆਂ ਤੇ ਨੋਟ, ਗੁਰਮੀਤ ਕੌਰ ਜੀ ਨੂੰ ਝਾੜੂ ਦਾ ਬਟਨ ਦਬਾ ਕੇ ਪਾਣੀ ਹੈ ਆਪਾਂ ਨੇ ਵੋਟ। ਨਗਰ ਨਿਗਮ ਦੀ ਵਾਰਡ ਨੰਬਰ ਤਰਵੰਜਾ ਤੋਂ ਆਮ ਆਦਮੀ ਪਾਰਟੀ ਦੀ ਉਮੀਦਵਾਰ ਗੁਰਮੀਤ ਕੌਰ ਜੀ, ਸੁਪਤਨੀ ਜੀ ਐਸ ਓਬਰਾਏ, ਜਿਨ੍ਹਾਂ ਦਾ ਚੋਣ ਨਿਸ਼ਾਨ ਝਾੜੂ। ਵੀਰ ਜੀ, ਝਾੜੂ। ਆਉਣ ਵਾਲੀ ਇੱਕੀ ਦਸੰਬਰ ਵਾਲੇ ਦਿਨ ਸ਼ਨੀਵਾਰ ਨੂੰ ਤੁਹਾਡੇ ਵਾਰਡ ਨੰਬਰ ਤਰਵੰਜਾ ਦੀਆਂ ਵੋਟਾਂ ਪੈ ਰਹੀਆਂ ਹਨ। ਇਲਾਕਾ ਨਿਵਾਸੀਓ, ਆਪਣਾ ਇੱਕ ਇੱਕ ਕੀਮਤੀ ਵੋਟ ਗੁਰਮੀਤ ਕੌਰ ਜੀ, ਸੁਪਤਨੀ ਜੀ ਐਸ ਓਬਰਾਏ ਜੀ, ਉਹਨਾਂ ਨੂੰ ਆਪਣਾ ਕੀਮਤੀ ਵੋਟ ਪਾ ਕੇ ਕਾਮਯਾਬ ਬਣਾਓ। ਆਪਣੇ ਇਲਾਕੇ ਦੀ ਤਰੱਕੀ ਚਾਹੁੰਦੇ ਹੋ, ਆਪਣੇ ਇਲਾਕੇ ਦੀ ਖੁਸ਼ਹਾਲੀ ਚਾਹੁੰਦੇ ਹੋ, ਆਪਣੇ ਵਾਰਡ ਦੇ ਅੰਦਰ ਪਹਿਲ ਦੇ ਆਧਾਰ ਤੇ ਕੰਮ ਕਰਾਉਣਾ ਚਾਹੁੰਦੇ ਹੋ, ਤਾਂ ਆਪਣਾ ਇੱਕ ਇੱਕ ਕੀਮਤੀ ਵੋਟ ਗੁਰਮੀਤ ਕੌਰ ਜੀ, ਸੁਪਤਨੀ ਜੀ ਐਸ ਓਬਰਾਏ, ਜਿਨ੍ਹਾਂ ਦਾ ਚੋਣ ਨਿਸ਼ਾਨ ਝਾੜੂ। ਝਾੜੂ ਵਾਲਾ ਬਟਨ ਦਬਾਓ, ਝਾੜੂ ਵਾਲਾ ਬਟਨ ਦਬਾਓ, ਗੁਰਮੀਤ ਕੌਰ ਜੀ ਓਬਰਾਏ ਨੂੰ ਕਾਮਯਾਬ ਬਣਾਓ। ਇਹਨਾਂ ਦੀ ਕਾਮਯਾਬੀ ਤੁਹਾਡੇ ਇਲਾਕੇ ਦੀ ਕਾਮਯਾਬੀ ਹੈ। ਗੁਲ ਗਿਆ, ਗੁਲਸ਼ਨ ਗਿਆ, ਗੁਲ ਕੀ ਸਵਾਰੀ ਆ ਗਈ, ਅਬ ਬਾਕੀ ਪਾਰਟੀ ਕਿਆ ਕਰੇ, ਗੁਰਮੀਤ ਕੌਰ ਜੀ ਕੀ ਬਾਰੀ ਆ ਗਈ। ਇਸ ਲਈ ਭਰਾਓ, ਕਰ ਲੋ ਦਿਲਾਂ ਦੀਆਂ ਡਾਇਰੀਆਂ ਤੇ ਨੋਟ, ਗੁਰਮੀਤ ਕੌਰ ਜੀ ਨੂੰ ਝਾੜੂ ਦਾ ਬਟਨ ਦਬਾ ਕੇ ਪਾਣੀ ਹੈ ਆਪਾਂ ਨੇ ਵੋਟ।
ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਅਜੀਤਪਾਲ ਸਿੰਘ ਕੋਹਲੀ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ, ਝਾੜੂ, ਵੋਟ ਫਾਰ ਝਾੜੂ, ਅਰਵਿੰਦ ਕੇਜਰੀਵਾਲ ਜਿੰਦਾਬਾਦ, ਅਰਵਿੰਦ ਕੇਜਰੀਵਾਲ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਚੋਣ ਨਿਸ਼ਾਨ।
ਮੈਡਮ, ਕੀ ਨਾਮ ਹੈ ਜੀ ਆਪਣਾ ਤੇ ਇਹ ਪਰਿਵਾਰ ਦੇ ਵੱਲੋਂ ਸਾਥ ਦਿੱਤਾ ਜਾ ਰਿਹਾ ਹੈ ਨਾਲ ਕੰਪੇਨਿੰਗ ਦੇ ਵਿੱਚ, ਕਿੱਦਾਂ ਦਾ ਲੋਕਾਂ ਦਾ ਰੁਝਾਨ?
ਮੈਂ ਰਮਨਪ੍ਰੀਤ ਕੌਰ ਜੋਨੀ ਕੋਹਲੀ ਜੀ। ਅਸੀਂ ਤਨ ਮਨ ਦੇ ਨਾਲ ਅਸੀਂ ਜੀਐਸ ਓਬਰਾਏ ਵੀਰ ਜੀ ਦੇ ਨਾਲ ਅਸੀਂ ਸਾਥ ਹਾਂ। ਗੁਰਮੀਤ ਕੌਰ ਜੀ ਦੇ ਨਾਲ ਅਸੀਂ ਕਦਮ ਨਾਲ ਕਦਮ ਮਿਲਾ ਕੇ ਚੱਲ ਰਹੇ ਹਾਂ ਤੇ ਸਾਨੂੰ ਉਮੀਦ ਹੈ ਕਿ ਇਹ ਬੜੀ ਵੱਡੀ ਜਿੱਤ ਹਾਸਲ ਕਰਕੇ ਆਣਗੇ ਤੇ ਵੱਧ ਤੋਂ ਵੱਧ ਪਹਿਲ ਦੇ ਆਧਾਰ ਤੇ ਵਿਕਾਸ ਦੇ ਕੰਮ ਕਰਵਾਏ ਜਾਣਗੇ, ਜਿਵੇਂ ਕਿ ਭਗਵੰਤ ਮਾਨ ਜੀ ਅ, ਦੀ ਸਰਕਾਰ ਕਰ ਰਹੀ ਹੈ ਤੇ ਅਜੀਤਪਾਲ ਕੋਹਲੀ ਜੀ ਦੀ mla ਸਾਹਿਬ ਦੀ ਅਗਵਾਈ ਦੇ ਹੇਠ ਅਸੀਂ ਪਹਿਲ ਦੇ ਆਧਾਰ ਤੇ ਸਾਰੇ ਇਲਾਕੇ ਦੇ ਕੰਮ ਕਰਾਂਗੇ।
ਤੁਸੀਂ ਪਹਿਲਾਂ ਵੀ ਐਮਸੀ ਰਹਿ ਚੁੱਕੇ ਹੋ, ਤਜਰਬਾ ਵੀ ਹੈ ਤੁਹਾਨੂੰ ਇਸ ਚੀਜ਼ ਦਾ, ਕਿਸ ਤਰੀਕੇ ਦੇ ਨਾਲ ਕੁਝ ਤਜਰਬਾ ਸਾਂਝਾ ਕੀਤਾ ਤੁਸੀਂ ਉਹਨਾਂ ਨਾਲ?
ਤਜਰਬਾ, ਅਸੀਂ ਭੈਣਾਂ ਭਰਾਵਾਂ ਵਾਂਗ ਆਪਸ ਦੇ ਵਿੱਚ ਅਸੀਂ ਸਾਰੀ ਘਰੋਂ ਪਲਾਨ ਕਰਕੇ ਚੱਲਦੇ ਹਾਂ ਜੀ। ਆਪਸ ਵਿੱਚ ਗੱਲ ਕਰਦੇ ਹਾਂ, ਆਪਣੇ ਅ, ਵਿਕਾਸ ਦੇ ਕੰਮਾਂ ਦੀ ਗੱਲ ਕਰਦੇ ਹਾਂ, ਕਿੱਥੇ ਕਿਸ ਚੀਜ਼ ਦੀ ਜ਼ਰੂਰਤ ਹੈ। ਮੇਨ ਹਾਜ਼ਰੀ ਦੀ, ਅਸੀਂ ਆਪਣੀ ਪੂਰੀ ਹਾਜ਼ਰੀ ਦੇਵਾਂਗੇ। ਪਹਿਲਾਂ ਜਿਵੇਂ ਕਿ ਅ, ਅਸੀਂ ਦੇਖਦੇ ਹਾਂ ਅ, ਕਿ ਇਲਾਕੇ ਦੇ ਵਿੱਚ ਕਈ ਵਾਰੀ ਅ, ਜਿਹੜੇ ਲੋਕੀ ਕਹਿ ਰਹੇ ਹਨ ਕਿ ਸਾਨੂੰ ਐਮਸੀ ਦਿਖਾਈ ਨਹੀਂ ਦਿੰਦੇ, ਐਸੀ ਕੋਈ ਗੱਲ ਨਹੀਂ ਹੈ। ਅਸੀਂ ਸਾਡਾ ਅ, ਪੂਰਾ ਵਿਚਾਰ ਹੈ ਕਿ ਅਸੀਂ ਹਰ ਤਰ੍ਹਾਂ ਦੇ ਨਾਲ ਲੋਕਾਂ ਦੀ ਮਦਦ ਕਰਨ ਲਈ ਦੁੱਖ ਸੁੱਖ ਦੇ ਵਿੱਚ ਵੀ ਸਹਾਈ ਹੋਵਾਂਗੇ ਤੇ ਅ, ਪਹਿਲ ਦੇ ਆਧਾਰ ਤੇ ਉਹਨਾਂ ਦੇ ਸਾਰੇ ਕੰਮ ਕੀਤੇ ਜਾਣਗੇ। ਹਾਂਜੀ।
ਇਹ ਸਾਰਾ ਪੂਰਾ ਵਾਰਡ ਨੰਬਰ ਤਰਵੰਜਾ, ਜਿਹਦੇ ਵਿੱਚ ਤੇ ਕਲੋਨੀ, ਰੋਜ਼ ਐਵਨਿਊ ਕਲੋਨੀ, ਹੇਮਬਾਗ ਔਰ ਕੀ ਨਾਮ ਹੈ ਨਾਗਰਾ ਅੰਕਲੇਵ ਔਰ ਸੁਖ ਅੰਕਲੇਵ ਔਰ ਡਿਫੈਂਸ ਕਲੋਨੀ, ਰੋਜ਼ ਐਵਨਿਊ ਕਲੋਨੀ, ਇਹ ਸਾਰਾ ਇਲਾਕਾ ਵਾਰਡ ਤਰਵੰਜਾ ਦੇ ਵਿੱਚ ਆਂਦਾ ਹੈ। ਔਰ ਅਸੀਂ ਬੜੀ ਜ਼ੋਰ ਸ਼ੋਰ ਨਾਲ ਕੈਂਪੇਨਿੰਗ ਸਾਡੀ ਚੱਲ ਰਹੀ ਹੈ ਔਰ ਲੋਕਾਂ ਦਾ ਸਾਡੇ ਪ੍ਰਤੀ ਬਹੁਤ ਵਧੀਆ ਹੁੰਗਾਰਾ ਹੈ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਲੈ ਕੇ, ਕਿਉਂਕਿ ਭਗਵੰਤ ਮਾਨ ਸਰਕਾਰ ਨੇ ਜੋ ਕੰਮ ਲੋਕਾਂ ਨੂੰ ਦਿੱਤੇ ਆ, ਲੋਕ ਬਿਜਲੀ ਫ੍ਰੀ ਤੋਂ ਬਹੁਤ ਖੁਸ਼ ਹੈ। ਔਰ ਕੀ ਨਾਮ ਹੈ, ਜਲਦੀ ਹਜ਼ਾਰ ਰੁਪਏ ਮਹੀਨੇ ਵਾਲੀ ਸਕੀਮ ਵੀ ਲੇਡੀਜ਼ ਵਾਸਤੇ ਸ਼ੁਰੂ ਕੀਤੀ ਜਾ ਰਹੀ ਹੈ। ਤੇ ਇਹਨਾਂ ਕੰਮਾਂ ਨੂੰ ਦੇਖਦੇ ਹੋਏ ਲੋਕਾਂ 'ਚ ਬਹੁਤ ਉਤਸ਼ਾਹ ਹੈ। ਉਤਸ਼ਾਹ ਨੂੰ ਦੇਖਦੇ ਹੋਏ ਸਾ- ਸਾਨੂੰ ਇਹ ਲੱਗਦਾ ਕਿ ਇੱਕ ਪਾਸਾ, ਇੱਕ ਤਰਫਾ ਜਿੱਤ ਹੋਏਗੀ। ਸਾਡੇ ਉਮੀਦਵਾਰ ਵਾਰਡ ਨੰਬਰ ਤਰਵੰਜਾ ਤੋਂ ਮੇਰੇ ਧਰਮ ਪਤਨੀ ਸ਼੍ਰੀ ਗੁਰਮੀਤ ਕੌਰ ਓਬਰਾਏ ਜੀ ਅ, ਖੜੇ ਹਨ ਤੇ ਮੈਂ ਅਮ- ਲੋਕਾਂ ਨੂੰ ਉਮੀ- ਅਪੀਲ ਕਰਦਾ ਕਿ ਸਾਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਇਆ ਜਾਵੇ, ਤਾਂ ਜੋ ਅਸੀਂ ਆਪ ਜੀ ਦੇ ਸਾਰੇ ਕੰਮ ਪਹਿਲੀ ਪਹਿਲ ਦੇ ਆਧਾਰ ਤੇ ਕਰ ਸਕੀਏ। ਤਾਂ
ਕੰਮਾਂ ਦੀ ਗੱਲ ਕੀਤੀ ਓਬਰਾਏ ਸਾਹਿਬ, ਕੀ ਕੰਮ ਕਰਾਉਣਾ ਚਾਹੁੰਦੇ ਨੇ? ਕਿੱਦਾਂ ਦੇ ਵਿਕਾਸ ਦੀ ਲੋੜ ਹੈ ਇਸ ਵਾਰਡ ਦੇ ਵਿੱਚ? ਕੋਈ ਲੋਕਾਂ ਨੇ ਦੱਸਿਆ ਵੀ ਸਾਬਕਾ ਐਮਸੀਆਂ ਵੱਲੋਂ ਕੀ ਕੀ ਕਮੀਆਂ ਛੱਡੀਆਂ ਗਈਆਂ ਨੇ?
ਇਸ ਤਰ੍ਹਾਂ ਹੈ ਵੀ ਬਹੁਤ ਸਾਰੇ ਐਸੇ ਕੰਮ ਹੈ ਜਿਹੜੇ ਅਸੀਂ ਕਰਨੇ ਹੈ ਔਰ ਬਹੁਤ ਬਹੁਤ ਸਾਰੇ ਅਸੀਂ ਕੰਮ ਆਲਰੇਡੀ ਸਾਡੀ ਸਰਕਾਰ ਹੋਣ ਦੇ ਹੋਏ ਅਸੀਂ ਇਹਨਾਂ ਵਾਰਡਾਂ ਦੇ ਵਿੱਚ ਕਰਵਾ ਵੀ ਚੁੱਕੇ ਹਾਂ, ਜਿਵੇਂ ਕਿ ਕਾਫੀ ਸੜਕਾਂ ਦੀ ਹਾਲਤ ਵੀ ਠੀਕ ਕੀਤੀ ਹੈ, ਅ, ਲਾਈਟਾਂ ਦੀ ਵੀ ਹਾਲਤ ਠੀਕ ਕੀਤੀ ਹੈ ਔਰ ਜਿਹੜੇ ਕੰਮ ਪੈਂਡਿੰਗ ਹੈ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕੀਤਾ ਜਾ ਰਿਹਾ। ਨੱਬੇ ਪਰਸੈਂਟ ਅਸੀਂ ਕੰਮ ਆ ਪਹਿਲਾਂ ਹੀ ਇਹਨਾਂ ਵਾਰਡਾਂ ਦੇ ਸਾਰੇ ਕਰਵਾ ਚੁੱਕੇ ਹਾਂ। ਜਿਹੜਾ ਵੀ ਕੋਈ ਸਾਨੂੰ ਕੰਟੈਕਟ ਕਰਦਾ, ਅਸੀਂ ਉਹਨੂੰ ਪਹਿਲ ਦੇ ਆਧਾਰ ਤੇ ਕੰਮ ਕਰਾਉਂਦੇ ਹਾਂ। ਕੋਈ ਐਸਾ ਵੱਡਾ ਕੰਮ ਪੈਂਡਿੰਗ ਨਹੀਂ ਹੈ ਜਿਹੜਾ ਅਸੀਂ ਕਹਿ ਸਕੀਏ ਵੀ ਇਹ ਕੰਮ ਨਹੀਂ ਹੋਇਆ, ਕਿਉਂਕਿ ਤਿੰਨ ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬਣੇ ਨੂੰ, ਤਾਂ ਅਸੀਂ ਸਾਰੇ ਹੀ ਕੰਮ ਪਹਿਲ ਦੇ ਆਧਾਰ ਤੇ ਕਰਾ ਰਹੇ ਹਾਂ, ਕਿਉਂਕਿ ਸਾਨੂੰ ਆਦੇਸ਼ ਹੈ ਸ੍ਰੀ ਅਜੀਤਪਾਲ ਕੋਹਲੀ ਜੀ ਦਾ, mla ਸਾਹਿਬ ਦਾ, ਕਿ ਸਭ ਤੋਂ ਪਹਿਲਾਂ ਲੋਕਾਂ ਦੇ ਕੰਮ ਕਰਾਣੇ ਆ। ਕਿਉਂਕਿ ਇਸ ਕਰਕੇ ਅਸੀਂ ਸਭ ਤੋਂ ਪਹਿਲਾਂ ਇੱਕ ਫੋਨ ਤੇ ਹੀ ਜਿਹੜਾ ਵੀ ਕੋਈ ਸਾਨੂੰ ਕੰਟੈਕਟ ਕਰਦਾ ਜਾਂ ਅਸੀਂ ਆਪ ਜਾ ਕੇ ਦੇਖਦੇ ਆ। ਜਿਵੇਂ ਸਾਨੂੰ ਕੋਈ ਮੇਨ ਹੋਲ ਨਜ਼ਰ ਆਇਆ ਵੀ ਕਿ ਨਾ ਮੈਂ ਇਹ ਠੀਕ ਨਹੀਂ ਆ, ਅਸੀਂ ਅੱਜ ਹੀ ਉਹਨੂੰ ਠੀਕ ਕਰਾਤਾ। ਤਾਂ ਕੁੱਤਿਆਂ ਦੀ ਵੀ ਥੋੜੀ ਜਿਹੀ ਕੋਈ ਇਹ ਇੱਕ ਦੋ ਬੰਦੇ ਕਹਿ ਰਹੇ ਸੀ, ਉਸ ਨੂੰ ਵੀ ਅਸੀਂ ਠੀਕ ਹੱਲ ਕਰਾਤਾ। ਤਾਂ ਅਸੀਂ ਸਾਰੇ ਕੰਮ ਪਹਿਲ ਦੇ ਆਧਾਰ ਤੇ ਕਰਾ ਰਹੇ ਹਾਂ ਜੀ।
ਬਾਕੀ ਪਾਰਟੀਆਂ ਦੇ ਨਾਲ ਕਿਸ ਤਰ੍ਹਾਂ ਦਾ ਮੁਕਾਬਲਾ ਦੇਖਦੇ ਹੋ?
ਦੇਖੋ ਜੀ, ਕੋਈ ਮੁਕਾਬਲਾ ਨਹੀਂ ਕਿਸੇ ਨਾਲ, ਕਿਉਂਕਿ ਜਿਹੜੇ ਸਾਡੇ ਕੰਮ ਹੈ ਨਾ, ਉਹ ਤੁਹਾਨੂੰ ਪਤਾ ਹੈ ਪਹਿਲੀਆਂ ਸਰਕਾਰਾਂ ਨੇ ਕੀ ਕੀਤਾ ਹੈ। ਪਹਿਲੀ ਸਰਕਾਰ ਦਾ ਜਿੱਤ ਕੇ ਮੁੜ ਕੇ ਲੋਕਾਂ ਨੂੰ ਮੂੰਹ ਹੀ ਨਹੀਂ ਦਿਖਾਉਂਦੇ ਸੀ। ਅਸੀਂ ਤਿੰਨ ਸਾਲ ਤੋਂ ਲਗਾਤਾਰ ਲੋਕਾਂ ਦੇ ਕੰਮ ਕਰ ਰਹੇ ਹਾਂ ਤੇ ਅੱਗੇ ਵੀ ਕਰਦੇ ਰਹਾਂਗੇ। ਇਸ ਕਰਕੇ ਤੁਸੀਂ ਇਹ ਸਮਝੋ ਵੀ ਸਾਡੀ ਇੱਕ ਪਾਸੜ ਜਿੱਤ ਹੈ, ਇਸ ਨੂੰ ਕੋਈ ਰੋਕ ਨਹੀਂ ਸਕਦਾ।